ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਜਿਹੜੀ ਅੱਜ ਤੁਹਾਡੇ ਨਾਲ ਕੋਈ ਵੀਡੀਓ ਸਾਂਝੀ ਕਰਨੀ ਆ, ਬਾਈ ਨੇ ਬੱਚਾ ਚਾਰ ਵੇਚਣਾ ਹੈ, ਜਿਨ੍ਹਾਂ 'ਚ ਤਿੰਨ ਤੁਹਾਨੂੰ ਸਾਹਮਣੇ ਨਜ਼ਰ ਆ ਰਹੀਆਂ ਐੱਚ ਐੱਫ ਨਸਲ ਦੀਆਂ, ਠੀਕ ਆ। ਬੱਚੀਆਂ ਆਈਆਂ ਬਹੁਤ ਬਾਕਮਾਲ ਹੈ ਤੇ ਇੱਕ ਹੈਗੀ ਮਿੱਤਰ ਦੇ ਨਾਲ ਜਰਸੀ ਨਸਲ ਦੀ ਬੱਚੀ। ਕੁੱਲ ਬਾਈ ਨੇ ਚਾਰ ਬੱਚੀਆਂ ਵੇਚਣਾ, ਤਕਰੀਬਨ ਸਾਰਿਆਂ ਬੱਚੀਆਂ ਖੀਰੀਆਂ ਮਿਲਣੀਆਂ ਤੇ ਕਿਸੇ ਵੀ ਬੱਚੀ ਤੁਹਾਨੂੰ ਚਾਰ ਥਾਂ ਤੋਂ ਇਲਾਵਾ ਵੱਖਰੀ ਫੋਟਸਾਂ ਨਹੀਂ ਮਿਲੂਗੀ, ਚਾਰ ਥਾਂ ਤੁਹਾਨੂੰ ਗੈਪ ਵਾਲੇ ਮਿਲਣਗੇ। ਤੇ ਬਾਕੀ ਬਾਈ ਨਾਲ ਆਪਾਂ ਗੱਲਬਾਤ ਵੀ ਕਰਾ ਲਾਂਗੇ। ਸੋ ਸਾਰੇ ਭਰਾਵਾਂ ਨੂੰ ਬੇਨਤੀ ਇਹ ਹੁੰਦੀ ਆ, ਕੋਈ ਪਸ਼ੂ ਖਰੀਦਣ ਤੋਂ ਪਹਿਲਾਂ ਸੁੱਤ ਜ਼ਰੂਰ ਕਰ ਲਿਆ ਕਰੋ। ਤੇ ਬਾਕੀ ਬਾਈ ਨਾਲ ਗੱਲਬਾਤ ਕਰਦਾ ਵੀ ਕੀ ਕੀ ਡਿਟੇਲ ਹੈਗੀ। ਜਾਂ ਬੱਚੀ ਆ ਪਹਿਲੇ ਨੰਬਰ ਤੇ ਤਿੰਨ ਹੈਗੀਆਂ ਨੇ ਜਾਂ ਐੱਚ ਐੱਫ ਤੇ ਪਹਿਲੇ ਨੰਬਰ ਵਾਲੀ ਹੈਗੀ ਜਰਸੀ। ਬਾਈ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਬਈ ਲੱਖੇ। ਹਾਂ ਹਾਂ ਵਧੀਆ ਬਈ, ਠੀਕ ਠਾਕ।
ਤੇ ਨਾਮ ਤੇ ਆਪਣੇ ਐਡਰੈਸ ਬੋਲ ਦਈਏ।
ਨਾਂ ਕਾਲਾ ਬਈ, ਪਿੰਡ ਸੰਨਾ ਕਲਾ ਸਿੰਘ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਭਦੌੜ ਨੇੜੇ ਆਪਣਾ, ਹਾਂ ਪੰਜ ਕਿਲੋਮੀਟਰ ਬਈ।
ਭਦੌੜ ਸ਼ਹਿਰ ਨੇੜੇ ਹੈਗਾ ਨਾ? ਤੇ ਮੋਬਾਈਲ ਨੰਬਰ?
ਬਾਹਠ ਤਿੰਨ ਪਚਾਨਵੇਂ ਸਤਵੰਜਾ ਛੇ ਬੱਤੀ।
ਠੀਕ ਹੈ, ਇਹ ਬਾਈ ਦਾ ਮੋਬਾਈਲ ਨੰਬਰ ਆ। ਪਹਿਲਾਂ ਆਪਾਂ ਸਟਾਰਟ ਕਰ ਲਈਏ ਜਰਸੀ ਤੋਂ।
ਹਾਂ ਜਰਸੀ ਤੋਂ ਬਈ।
ਚਾਰਾਂ ਚ ਕੋਈ ਦੋਆਂ ਤਾਂ ਨਹੀਂ ਹੈਗੀ?
ਨਾ ਸਰ, ਚਾਰੇ ਬੱਸੀਆਂ ਖੀਰੀਆਂ।
ਤੇ ਥਣ ਚਾਰ ਚਾਰ ਹੀ ਹੈ?
ਹਾਂ, ਚਾਰ ਥਾਣਾ, ਕੋਈ ਫੋੜ ਸਾਂਗ ਨਹੀਂ।
ਠੀਕ ਹੈ। ਜੇ ਪਹਿਲੇ ਨੰਬਰ ਜਰਸੀ ਹੈ ਨਾ, ਲਗਭਗ ਕਿੰਨੀ ਕੁ ਉਮਰ ਲਗਭਗ ਜੀ?
ਹਾਂ ਹਾਂ, ਇਹ ਨੌ ਕੁ ਮਹੀਨਿਆਂ ਦੇ ਕਰੀਬ ਹੋਊ, ਨੌ ਦਸਾਂ ਦੇ।
ਠੀਕ ਹੈ, ਲਿਆ ਬਾਹਰ ਕੱਢ ਕੇ ਦਿਖਾਈਏ ਫਿਰ ਤੁਹਾਨੂੰ, ਤੋੜ ਕੇ ਦਿਖਾ ਦਿੰਦੇ ਆ।
ਹਾਂ
ਬਾਕੀ ਤੁਹਾਨੂੰ ਬੱਜੀ ਬੱਚੀ ਦੀ ਮੈਂ ਥਣਾਂ ਦੇ ਬਣਤਰ ਦਿਖਾ ਦਿੰਦਾ ਮਿੱਤਰੋ। ਥਣਾਂ ਸਾਈਜ਼ ਤੇ ਗੈਪ ਚੈੱਕ ਕਰ ਲਓ, ਚਾਰ ਥਾਣੇ ਵਧੀਆ ਗੈਪ ਤੇ ਲੱਗੇ ਹੋਏ ਨਾ। ਤੇ ਬਾਕੀ ਤੁਹਾਨੂੰ ਬੱਚੀ ਆਪਾਂ ਤੋੜ ਕੇ ਦਿਖਾ ਦਿੰਦੇ ਹੈਗੇ। ਤੇ ਇੱਥੋਂ ਨਿਗਾਹ ਮਾਰ ਲਿਓ, ਨੌ ਦਸ ਕੁ ਮਹੀਨੇ ਦੇ ਲਗਭਗ ਬੱਚਾ ਹੋਊ।
ਹਾਂ ਹਾਂ ਦਸ ਕੁ ਮਹੀਨਿਆਂ ਦੇ ਕਰੀਬ ਹੋਊ, ਨੌ ਤੋਂ ਦਸ ਮਹੀਨਿਆਂ ਦੇ।
ਦਸ ਮੰਨ ਲਓ, ਨੌ ਮੰਨ ਲਓ, ਗਿਆਰਾਂ ਮੰਨ ਲਓ। ਕੋਈ ਬਾਈ ਦੇ ਹੈਗੇ ਮਿੱਤਰੋ ਖਰੀਦੀ ਵੀ, ਬਾਈ ਦਾ ਸੇਲ ਪਰਚੇ ਦਾ ਕੰਮ ਆ, ਕੋਈ ਘਰੇਲੂ ਪਸ਼ੂ ਨਹੀਂ ਹੈਗੇ।
ਹਾਂ, ਉਹ ਪੂਰਾ ਪਲਿਆ ਵਾ ਬੱਚਾ ਬਈ ਲੱਖੇ।
ਹੂੰ, ਇੱਥੇ ਰੋਕੀ ਭਰਾ, ਰੋਕੀ ਰੋਕ ਲਓ।
ਤੇ ਰੋਕ
ਇੱਥੇ ਤੁਹਾਨੂੰ ਬਣਤਰ ਦਾ ਜਿਹੜਾ ਸਰੀਰ ਦਾ ਸਟਰਕਚਰ ਆ ਜਰਸੀ ਉਹ ਚੈੱਕ ਕਰ ਲਓ। ਕਈ ਬੱਚੇ ਭਰਾ ਕ੍ਰੋਸ ਬੱਚਿਆਂ ਨੂੰ ਕਹਿ ਦਿੰਦੇ ਨਾ।
ਖੜਨੀ ਖੁੜਨੀ ਜਮਾ ਪੱਧਰ ਹੈਗੀ,
ਹਾਂ, ਇੱਥੇ ਫੇਸ ਕੁਆਲਿਟੀ ਚੈੱਕ ਕਰ ਲਓ। ਤੇ ਵਜਨ ਵੀ ਠੀਕ ਆ ਬੱਚੀ ਦਾ ਨਾ ਕੁੱਲ ਮਿਲਾ ਕੇ ਨਾ।
ਮੱਥੇ ਟੋਆ ਪੈਂਦਾਗਾ। ਹਾਂ, ਵਜਨ ਵੀ ਪੂਰਾ ਬੱਸੀ ਦਾ ਉਮਰ ਦੇ ਹਿਸਾਬ ਨਾਲ।
ਹਾਂ ਠੀਕ ਆ ਵੀਰੇ, ਲੈ ਚੱਲ ਇੱਥੋਂ ਤੁਹਾਨੂੰ ਬੈਕ ਸਾਈਡ ਦਿਖਾ ਦਿੰਦਾ ਹੈਗਾ।
ਹੂੰ
ਸੋਹਣਾ ਸਟਰਕਚਰ ਆ ਕੁੱਲ ਮਿਲਾ ਕੇ ਬੱਚੇ ਨਾ ਤਾਂ ਬਾਹਲਾ ਮੋਟਾ ਬਣ ਚੰਮ ਚੜਿਆ ਵਾ।
ਹਾਂ, ਲੱਤਾਂ ਲੁੱਤਾਂ ਦੇ ਪੂਰੀਆਂ ਮਜ਼ਬੂਤ ਆ, ਪੁੜਾ ਪੜਾ ਚੱਕਵਾਂਗਾ।
ਹਾਂ, ਚਾ ਚਾਲ ਵੀ ਖੁੱਲੀ ਡੁੱਲੀ ਹੈ ਨਾ ਪੂਰੀ।
ਹਾਂ ਹਾਂ, ਇਹ ਨੀ ਵੀ ਲੱਤਾਂ ਐ ਭਿੜਦੀਆਂ ਜਾਣਗੀਆਂ।
ਹੂੰ, ਲੈ ਚੱਲ ਵੀਰੇ।
ਲੈ ਚੱਲ,
ਤੇ ਮੁੱਲ ਮੱਲ ਜੇ ਫਿਰ ਜਾਇਜ਼ ਹੀ ਹੋਣਗੇ?
ਮੁੱਲ ਬਸ ਜਾਇਜ਼ ਹੀ ਕਰਾਂਗੇ,
ਫੋਨ ਤੇ ਕਰਨੇ ਆ ਕਿ ਵੀਡੀਓ 'ਚ ਕਰਨੇ ਆ?
ਵੀਡੀਓ 'ਚ ਹੀ ਕਰ ਦਿੰਨੇ ਆ, ਬੱਸਿਆਂ ਦੇ ਫੋਨ ਤਾਂ ਰਹਿਣ ਦਿੰਨੇ ਆਗੇ।
ਵੀਡੀਓ 'ਚ ਕਰਨੇ ਆ, ਨਵੇੜ ਫਿਰ।
ਹਾਂ, ਵੀਡੀਓ 'ਚ ਹੀ ਕਰ ਦਿੰਨੇ ਆ।
ਇਹ ਬੱਚੀ ਜਰਸੀ ਆ, ਇਹਦਾ ਕੀ ਲੈਣ ਦੇਣ ਕਰਨਾ ਫਿਰ?
ਇਹਦਾ ਮੁੱਲ ਅਠਾਰਾਂ ਹਜ਼ਾਰ ਰੁਪਈਆ।
ਅਠਾਰਾਂ ਹਜ਼ਾਰ ਮੁੱਲ ਹੈ, ਫਿਕਸ ਤਾਂ ਨਹੀਂ
ਹਾਂ, ਮਾੜਾ ਮੋਟਾ ਮਾਨ ਤਾਨ ਕਰ ਦਾਂਗੇ ਵਿੱਚੋਂ।
ਹੋ ਜਾਊਗਾ?
ਹਾਂ ਹਾਂ ਕਰ ਦਾਂਗੇ।
ਠੀਕ ਹੈ। ਤੇ ਇੱਥੇ ਨਿਗਾਹ ਮਾਰ ਲਓ, ਬਾਕੀ ਮੱਥਾ ਮੱਥਾ ਚੈੱਕ ਕਰੋ। ਟੋਆ ਥਾਂ ਵੀਰੇ ਮੱਥਾ ਪੈਂਦਾ, ਟੋਆ ਦਿਖਾ ਦੇਣਾ ਤੁਹਾਨੂੰ ਆਪਾਂ, ਇੱਥੋਂ ਚੈੱਕ ਕਰ ਲਓ ਨਾ।
ਟੋਆ ਪੈਂਦਾ ਗਾ ਮੱਥੇ 'ਚ।
ਹਾਂ, ਵਧੀਆ ਬੱਚੇ ਕੋਲ ਮਿਲਾ ਕੇ ਦਸ ਗਿਆਰਾਂ ਕੁ ਮਹੀਨਾ ਦੀ ਹੈਗੀ।
ਹਾਂ ਹਾਂ,
ਤੇ ਇਧਰੋਂ ਆ ਗਈ ਤੁਹਾਨੂੰ ਦੋ ਨੰਬਰ।
ਇੱਕ ਆਪਾਂ ਬੱਸਿਆਂ ਵੀ ਆਪਾਂ ਦਿਖਾ ਹੀ ਦੇਣੇ ਆ ਲੱਖੇ ਬਈ ਦੰਦੋਂ।
ਹਾਂ, ਤੇ ਕਈ ਵਾਰੀ ਭਰਾ ਕਹਿੰਦਾ ਵੱਡਿਆਂ ਆਉਣਾ ਦੰਦ ਪੱਟ ਕੇ।
ਹਾਂ, ਵੀਡੀਓ 'ਚ ਦਿਖਾ ਦਿੰਨੇ ਆ। ਹਾਂ ਹਾਂ, ਕੇਰੀ ਕਹਿ ਦਿੰਦਾ ਪਲੀਆਂ ਬੱਸੀਆਂ ਕਰਕੇ
ਹੂੰ, ਇਧਰਲੀ ਸਾਈਡ ਦਿਖਾ ਦਿਓ। ਹੂੰ, ਬਿਲਕੁਲ ਬਿਲਕੁਲ, ਖੀਰੀਆਂ ਆ ਗਈਆਂ।
ਕੱਚੀਆਂ ਖੀਰੀਆਂ ਇਹ। ਹਾਂ ਹਾਂ ਹੂੰ
ਠੀਕ ਹੈ। ਇਹ ਕਿਆ ਕਿ ਮਹੀਨੇ ਦੀ ਉਮਰ ਹੈ?
ਬਸ ਇਹ ਸਾਲ ਦੇ ਲਗਭਗ ਹੀ ਟੀਕੇ ਦੇ ਕਾਬਲ ਹੀ ਆ।
ਸਾਲ ਕੁ ਦੀ ਹੋਊ ਨਾ। ਹੂੰ, ਇਹਦਾ ਲਗਭਗ ਗੱਭਣ ਹੋਣ ਦੇ ਬੱਚੀ ਕਾਬਲ ਹੈ।
ਹਾਂ, ਟੀਕੇ ਦੇ ਕਾਬਲ ਹੀ ਆ ਬੱਸੀਆਂ, ਪਲੀਆਂ ਪੁਲੀਆਂ ਬਹੁਤ ਆ।
ਹੂੰ,
ਬਾਕੀ ਜਾਤ ਬਰੀਡ ਪੂਰੀ ਫੁੱਲ ਹੈਗੀ।
ਪ੍ਰਿੰਟ ਪੂਰਾ ਚੰਗਾ ਹੈਗਾ ਨਾ ਬੱਚੀ ਦਾ।
ਹਾਂ, ਪ੍ਰਿੰਟ ਬਹੁਤ ਚੰਗਾ, ਕੰਨ ਜਮਾ ਗੋਲ ਆ ਬੱਸੀ ਦਾ।
ਹਾਂ ਹਾਂ ਹਾਂ, ਇੱਥੇ ਰੋਕੀ ਭਰਾ, ਇੱਥੋਂ ਲੈ ਹੋਏ ਬੱਚੀ ਦੀ ਵੇਲ ਚੈੱਕ ਕਰ ਲਓ ਤੇ ਖੜਨੀ ਖੁੜਨੀ ਮਿੱਤਰੋ ਕੱਦ ਕਾਠ ਦੇ।
ਬਾਕੀ ਪਲੀ ਪੁਲੀ ਵੀ ਪੂਰੀ ਫੁੱਲ ਆ ਬੱਸੀ, ਲੱਤਾਂ ਲੁੱਤਾਂ ਦੀ ਪੂਰੀ ਮਜ਼ਬੂਤ ਆ।
ਹੂੰ ਵੀ ਐ ਨੀ ਵਿੱਚ ਵਾਲਾ ਵਿੰਗੀਆਂ ਲੱਤਾਂ ਰੱਖੋ ਨਾ, ਉਹ ਚੀਜ਼ ਨਹੀਂ ਹੈਗੀ।
ਨਾ ਨਾ ਨਾ, ਪੂਰਾ ਵਜਨ ਆ ਬੱਸੀ ਚ, ਟੀਕੇ ਦੇ ਕਾਬਲ ਹੀ ਆ ਬੱਸੀ।
ਹਾਂ, ਤਕਰੀਬਨ ਟੀਕੇ ਦੇ ਕਾਬਲ ਹੈ ਤੇ ਕੱਦ ਕਾਠ ਬੱਚੀ ਦਾ ਵਧੀਆ।
ਹਾਂ, ਚਾਰ ਹੀ ਥਾਣਾ, ਕੋਈ ਫੋਟ ਸਾਂਗ ਨਹੀਂ।
ਠੀਕ ਹੈ ਵੀਰੇ, ਲੈ ਚਲੋ ਬਈ। ਲਗਭਗ ਸਾਲ ਕੁ ਦੀ ਉਮਰ ਹੈ। ਬਾਕੀ ਐਂ ਵੱਲੋਂ ਵੀ ਅੱਜ ਮਹੀਨੇ ਵੀ ਜਿਹੜਾ ਟੀਕਾ ਭਰਾ ਲੈਣਾ ਹੈਗਾ ਪਾਊਡਰ ਪਾਊਡਰ ਚਾਰ ਕੇ।
ਹਾਂ ਹਾਂ ਹਾਂ, ਬਾ ਆਉਂਦੇ ਸਾਲ ਨੂੰ ਮਨ ਸੂਣ ਵਾਲੀਆਂ ਬੱਸੀਆਂ ਤਿਆਰ ਆ ਇਹ।
ਹਾਂ, ਜੇ ਮੰਨ ਕੇ ਚੱਲੇ ਵੀ ਦੋ ਤਿੰਨ ਮਹੀਨੇ ਤੱਕ ਵੀ ਟੀਕਾ ਭਰਾਉਂਦੇ ਐ ਤਾਂ ਨੌ ਮਹੀਨੇ ਉਹ ਲਾ ਲਓ, ਤਾਂ ਵੀ ਦੋ ਸਾਲ ਤੱਕ ਰਹੇ, ਦੁੱਗਣੇ ਤਿੱਗਣੇ ਕੀ ਚੌਗਣੇ ਪੈਸੇ ਕਰ ਦੇਣਗੀਆਂ।
ਹਾਂ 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 ਹਾਂ, ਚੌਗਣੇ ਪੈਸੇ ਕਰ ਜਾਣਗੀਆਂ।
ਹੂੰ ਇੱਥੋਂ ਦੇ ਲਓ ਥਾਣਾ ਦੀ ਬੰਤਰ, ਥਾਂ ਚਾਰ ਮਿਲ ਜਾਣਗੇ ਮਿੱਤਰੋ ਤੁਹਾਨੂੰ। ਠੀਕ ਹੈ ਜੀ, ਤੇ ਇੱਥੋਂ ਦੁਬਾਰਾ ਚੈੱਕ ਕਰ ਲਓ।
ਹਟ ਜਾ
ਤੇ ਇਹ ਆ ਗਈ ਤਿੰਨ ਨੰਬਰ ਬੱਚੀ ਨਾ, ਪਹਿਲਾਂ ਮੂੰਹ ਦਿਖਾਈ ਵੀਰੇ ਦਾ ਕਿਵੇਂ ਆ।
ਹਟ ਜਾ, ਫੇਸ ਦਿਖਾ ਦਿਓ ਬੱਸੀ ਦਾ।
ਇੱਥੋਂ ਚੈੱਕ ਕਰ ਲਓ ਫੇਸ ਕੁਆਲਿਟੀ। ਕਿੰਨੀ ਕੁ ਉਮਰ ਦੀ ਲਗਭਗ ਜੀ?
ਬਸ ਇਹ ਵੀ ਸਾਲ ਦੇ ਲਗਭਗ ਹੀ ਆ।
ਲੈ ਬਾਹਰ ਕੱਢ ਲੈ ਫਿਰ ਇਹਨੂੰ ਦਿਖਾ ਦਈਏ ਆਪਾਂ।
ਹਾਂ, ਮਾੜੇ ਦੰਦ ਦਿਖਾ ਦੇ।
ਸਾਲ ਦੀ ਬੱਚੀ ਹੈ। ਹਾਂ, ਦੰਦ ਦਿਖਾ ਦੇ ਬਸ ਤਾਂ ਖਰ ਐਡੀ ਦਿਸੀ ਨਾ ਬੱਚਾ।
ਹਾਂ, ਆਇਆ ਨਾ ਪਲੀਆਂ ਬੱਸੀਆਂ, ਅਗਲਾ ਕਹਿੰਦਾ ਕਿ ਇਹਦੀ ਦੋ ਦੰਦ ਨਾ ਹੋਣ।
ਹੂੰ ਠੀਕ ਹੈ।
ਕੱਚੀ ਖੀਰੀ ਹੈ ਜਨ
ਹੂੰ ਬਿਲਕੁਲ ਕੱਚੀ ਖੀਰੀ ਪਈ ਆ। ਠੀਕ ਹੈ, ਲਿਆ ਭਰਾ ਕਢਾ ਦੇ ਗੇੜਾ ਦਾ ਵੀ। ਇਹ ਵੀ ਲਗਭਗ ਸਾਲ ਲੱਖ ਦੀ ਹੈਗੀ, ਇਹ ਵੀ ਮਹੀਨੇ ਦੋ ਮਹੀਨੇ ਤੱਕ ਟੀਕਾ ਭਰਾਉਣ ਦੇ ਕਾਬਲ ਹੀ ਹੈਗੀ।
ਬਸ ਮਹੀਨਾ ਖੰਡ ਮਸਾਂ।
ਹਾਂ, ਮਹੀਨਾ ਦੋ ਮਹੀਨੇ ਲਾ ਲਓ।
ਹਾਂ ਹਾਂ,
ਹੂੰ ਇੱਥੋਂ ਚੈੱਕ ਕਰ ਲਓ ਬੱਚੀ, ਰੰਗ ਪ੍ਰਿੰਟ ਵੀ ਚੰਗਾ ਬੱਚੀ ਹੈ ਨਾ।
ਪ੍ਰਿੰਟ ਪ੍ਰੁੰਟ ਪੂਰਾ ਚੰਗਾ ਹੈਗਾ ਬੱਸੀ ਦਾ।
ਹੂੰ
ਬਾਕੀ ਲੱਤਾਂ ਲੁੱਤਾਂ ਪੂਰੀਆਂ ਮਜ਼ਬੂਤ ਆ ਬੱਸੀਆਂ ਦੀਆਂ।
ਸਹੀ ਆ, ਸਮਾਂ ਬੜਾ ਚੰਗੀਆਂ ਕੁੱਲ ਮਿਲਾ ਕੇ ਜੇ ਆਪਾਂ ਗੱਲ ਕਰ ਲਈਏ ਨਹੀਂ ਬਾਹਲੀਆਂ ਕਮਜ਼ੋਰ ਜੇ ਘਰਾਂਗਾ ਹੁਣ ਉਹ ਗੱਲ ਨਹੀਂ ਹੈ।
ਹਾਂ ਹਾਂ, ਐ ਨੀ ਗਾ ਵੀ ਕੋਈ ਲਿੱਸੀਆਂ ਰਾਬਾਂ ਜੀਆਂ। ਹਾਂ ਹਾਂ, ਚਮਕ ਚਮਕ ਪੂਰੀ ਫੁੱਲ ਆ ਬੱਸੀਆਂ ਚ।
ਹਾਂ, ਖੜਨੀ ਖੁੜਨੀ ਦੇ ਇੱਥੋਂ ਇਹ ਕੰਨ ਕੁੰਨ ਦਾ ਸਾਈਜ਼ ਚੈੱਕ ਕਰ ਲਓ ਮਿੱਤਰੋ, ਚੰਗੀ ਆ ਕੁੱਲ।
ਹਾਂ, ਬਾਕੀ ਖੜਨੀ ਖੁੜਨੀ ਯਾਦ ਬਰੀਡ ਫੁੱਲ ਆ ਬੱਸੀ ਚ।
ਹੂੰ ਠੀਕ ਹੈ ਵੀਰੇ, ਤਾਂ ਇੱਥੋਂ ਦੇਖ ਲਓ ਬੱਚੀ ਕੁੱਲ ਮਿਲਾ ਕੇ। ਤੇ ਲੈ ਚੱਲ ਵੀਰੇ, ਇਹਦਾ ਫਿਰ ਮੁੱਲ
ਇਹਦਾ ਮੁੱਲ ਛੱਬੀ ਹਜ਼ਾਰ ਰੁਪਈਆ।
ਛੱਬੀ ਚੋਂ ਵਾਧਾ ਘੱਟ ਆਊ, ਪੱਚੂ ਕਰ ਲੈ, ਪੱਚੂ ਕਰ ਲੈ ਹੁਣ ਪੂਰਾ, ਛੱਡ ਛੱਬੀ ਨੂੰ, ਪੱਚੀ ਚੋਂ ਮਾਨਤਨਾ ਕਰ ਦੇ।
ਹਾਂ, ਮਾੜਾ ਮੋਟਾ ਹਾਂ ਮਾਨ ਤਾਨ ਕਰ ਦਾਂਗੇ। ਹਾਂ ਹਾਂ, ਰੇਟ ਜਮਾ ਜਾਇਜ਼ ਹੀ ਰੱਖਣਾ ਬੱਸੀਆਂ ਦੇ।
ਠੀਕ ਹੈ, ਤੇ ਉਹ ਦੋ ਨੰਬਰ ਦਾ ਰੇਟ ਕਿੰਨਾ ਆਪਣਾ?
ਇਹਦਾ ਰੇਟ ਵੀ ਸੇਮ ਹੀ ਹੈ, ਛੱਬੀ ਹਜ਼ਾਰ ਰੁਪਈਆ ਇਹ।
ਪੱਚੀ ਪੱਚੀ ਪੰਜਾਹ ਹੀ ਕਰ ਦਿਓ
ਹਾਂ, ਤਿੰਨੇ ਬੱਸੀਆਂ ਦਾ ਮੁੱਲ ਹੀ ਮੰਨ ਕੇ ਚੱਲੋ ਪੱਚੀ ਪੱਚੀ ਆ।
ਆ ਡੱਬੀਆਂ ਦਾ।
ਹਾਂ ਹਾਂ, ਡੱਬੀਆਂ ਦਾ।
ਤਿੰਨ ਨੰਬਰ ਉਹਦਾ ਪੱਚੀ ਹਜ਼ਾਰ ਮੁੱਲ ਹੈ, ਇਹਦਾ ਪੱਚੀ, ਇਹਦਾ ਪੱਚੀ, ਤੇ ਜੇ ਤਿੰਨ ਇਹਦਾ ਅਠਾਰਾਂ ਹੈ, ਤੇ ਜੇ ਕਿਸੇ ਨੇ ਮੈਂ ਤਿੰਨੇ ਐਚ ਇਕੱਠਾ ਲੈ ਲਈਆਂ।
ਹਾਂ ਹਾਂ, ਇਹਦਾ ਪੱਚੀ, ਇਹਦਾ ਇਹਦਾ ਅਠਾਰਾਂ ਹਜ਼ਾਰ ਰੁਪਈਆ ਜਰਸੀ ਦਾ। ਕੋਈ ਨੀ, ਮਾਨ ਤਾਨ ਕਰ ਦਾਂਗੇ ਇਕੱਠਿਆਂ ਦਾ।
ਠੀਕ ਹੈ, ਤੇ ਲਿਆ ਦਿਖਾ। ਇਹ ਵੀ ਲਗਭਗ ਸਾਲ ਕੁ ਦੀ ਫਿਰ ਤਾਂ।
ਹਾਂ, ਇਹ ਵੀ ਸਾਲ ਦੀ ਲਗਭਗ ਆ ਬਸ।
ਇਹਨੂੰ ਇੱਧਰ ਹੀ ਤੋਰ ਲਈ ਤਾਂ ਵੀਰੇ, ਇੱਧਰ ਤੋਰ ਲਈ।
ਹਾਂ, ਇਹਦੇ ਵੀ ਦੰਦ ਦਿਖਾ ਦਿੰਨੇ ਹੈਗੇ।
ਹਾਂ, ਬਸ ਲੋੜ ਹੀ ਨਹੀਂ ਵੀਰੇ, ਕੋਈ ਚੱਕਰ ਵਾਲੀ ਗੱਲ ਨਹੀਂ, ਦਿਸੀ ਜਾਂਦੀ ਬੱਚੀ।
ਉਹ ਆਇਆ ਨਾ ਕਈ ਦੂਰੋਂ ਵੀਰ ਕਈ ਸਾਈ ਸੂਈ ਪਾ ਦੇ, ਮੁੜ ਕੇ ਫਿਰ ਤਸੱਲੀ ਹੋ ਜਾਂਦੀ ਆ।
ਹੂੰ ਦੁਬਾਰਾ ਬਾਅਦ ਚ ਫਿਰ ਮਾਂ ਦਾ ਵੀਡੀਓ ਮੰਗੂਗਾ, ਇਹ ਵੀ ਗੱਲ ਹੈ।
ਹਾਂ ਹਾਂ ਹਾਂ,
ਆ ਇੱਧਰ ਕੱਢ ਲੈ ਭਰਾ ਗੇੜਾ, ਉਧਰ ਕੱਢ ਲੈ, ਉਧਰ ਕੱਢ ਲੈ, ਕੋਈ ਚੱਕਰ ਨਹੀਂ।
ਕਈ ਸੌਦਾ ਹੋਏ ਅਗਲਾ ਕਹਿ ਜਾਂਦਾ ਵੀ ਬੱਸਿਆਂ ਦੇ ਵਜਨ ਕੱਦ ਕਾਠ ਆ ਵੀ ਦੋ ਦੰਦ ਨਾ ਹੋਣ।
ਹੂੰ ਚੰਗੀਆਂ ਬੱਚੀਆਂ ਕੋਲ ਮਿਲਾ ਕੇ।
ਹਾਂ ਹਾਂ ਹਾਂ,
ਹੂੰ ਲੈ ਇੱਥੋਂ ਚੈੱਕ ਕਰ ਲਓ ਜੀ ਬੱਚੀ ਦਾ ਰੰਗ ਪ੍ਰਿੰਟ ਤੇ ਬਰੀਡ ਬੱਚੀ ਤੁਹਾਡੇ ਸਾਹਮਣੇ ਨਜ਼ਰ ਆਈ ਨਾ। ਇੱਥੇ ਰੋਕ ਲਈ ਭਰਾ ਗੇਟ ਕੋਲੇ। ਲੈ ਇੱਥੋਂ ਨਿਗਾਹ ਮਾਰ ਲਓ, ਅਵੇਲੇਬਲ ਵੀ ਚੰਗੀ ਆ ਬੱਚੀ ਦੀ ਕੁੱਲ ਮਿਲਾ ਕੇ, ਤੇ ਰੰਗ ਪ੍ਰਿੰਟ ਚੰਗਾ।
ਪੂਰਾ ਪਲੀਆਂ ਬੱਸਿਆਂ, ਕੋਈ ਐ ਨਹੀਂਗਾ ਵੀ ਲਿੱਸੀਆਂ ਰਾਵੀਆਂ ਆ।
ਹਾਂ
ਹਾਂ, ਵਜਨ ਪੂਰਾ ਫੁੱਲ ਆ, ਟੀਕੇ ਦੇ ਕਾਬਲ ਹੀ ਆ ਬਸ।
ਸਹੀ ਹੈ ਜੀ।
ਆਉਂਦੇ ਸਾਲ ਨੂੰ ਮਨ ਸੂ ਪੈਣਾ ਇਹਨਾਂ ਬਹਿੜਾਂ ਨੇ।
ਹੂੰ ਬਾਰਾਂ ਬਾਰਾਂ ਮਹੀਨੇ ਲੈ ਕੇ, ਤੇਰਾਂ ਮਹੀਨੇ ਲੈ ਕੇ, ਮੰਨ ਲਓ ਵੀ ਲੱਖ ਦੇ ਬੈਠੋ ਤੋਂ ਪੱਕੀ ਹੋਊ।
ਹਾਂ ਹਾਂ ਹਾਂ, ਆਮ ਹੀ।
ਹਾਂ, ਜੇ ਪੱਚੀ ਦੇ ਜੇ ਲੈ ਕੇ ਤਾਂ ਪੱਚੀ ਖਾ ਜੂਗੀ ਤਾਂ ਪੰਜਾਹ ਛੱਡਦੀ ਹੈ ਸਾਲ 'ਚ, ਮੋਟਾ ਜਿਹਾ ਹਿਸਾਬ ਵਾਲੇ, ਬਾਕੀ ਵਾਧਾ ਘਾਟਾ ਕਰਮਾਂ ਦੀ ਗੱਲ ਹੁੰਦੀ, ਮਿਹਨਤ ਤੇ ਡਿਪੈਂਡ ਹੈ।
ਹਾਂ, ਖਾਜੂ ਖਾਜੂ। ਹਾਂ, ਚੰਗੀ ਬੈੜ ਮੰਨ ਕੇ ਚਲੋ ਆਮ ਹੀ ਹੁਣ ਲੱਖ ਦੀ ਹੋਈ ਪਈ ਆ।
ਲੱਖ 'ਚ ਆਮ ਹੀ ਹੋਈ ਵੀ ਹੈ ਨਾ, ਮੱਝ ਹੋ ਗਈ ਚਾਹੇ ਗਾਂ ਹੋ ਗਈ, ਨਾਰਮਲੀ ਲੱਖ 'ਚ ਹੈ।
ਹਾਂ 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 ਹਾਂ,
ਲੈ ਚੱਲ ਭਰਾ, ਇਹਦਾ ਆਪਾਂ ਥਾਂ ਤੁਹਾਨੂੰ ਬੰਨ ਕੇ ਦਿਖਾ ਦਿੰਦੇ ਹੈਗੇ।
ਤਿੰਨਾਂ ਬੱਚਿਆਂ ਦਾ ਪੱਚੀ ਪੱਚੀ ਹਜ਼ਾਰ ਮੁੱਲ ਹੈ। ਹਾਲਾਂਕਿ ਬਾਈ ਨੇ ਛੱਬੀ ਛੱਬੀ ਕਰਿਆ, ਹਜ਼ਾਰ ਹੈ ਉਸ ਨੂੰ ਪਹਿਲੀ ਘਟਾਤਾ ਬਾਈ ਤੋਂ ਮੈਂ। ਬਾਕੀ ਤੁਹਾਡੀ ਜਿੰਨੀ ਕਿ ਹਿੰਮਤ ਤੁਸੀਂ ਘਟਾ ਸਕਦੇ ਹੋ ਬਾਈ ਤੋਂ, ਉਹਨਾਂ ਘਟਾ ਲਿਓ ਰੇਟ ਹੈ ਨਾ। ਥਾਂ ਚੈੱਕ ਕਰ ਸਕਦੇ ਹੋ, ਚਾਰ ਨੇਗੇ ਤੇ ਉਹ ਦੋ ਨੰਬਰ ਬੱਚੇ ਆਪਾਂ ਥਾਂ ਰਹਿ ਗਏ ਦਿਖਾਉਣ ਵਾਲੇ ਆ, ਦਿਖਾਤੇ ਸੀ ਯਾਰ ਮੈਂ। ਇਹਦੇ ਰਹਿੰਦੇ ਆ, ਇਹਦੇ ਇਹਦੇ ਰਹਿੰਦੇ ਆ। ਇੱਥੇ।
ਚਾਰ ਹੀ ਥਣ ਹੋਣਗੇ।
ਹੂੰ, ਨਹੀਂ ਸੋਹਣੇ ਆ ਵੀਰੇ, ਚੰਗੀ ਆ। ਬਾਈ ਦਾ ਪਿੰਡ ਆ ਗਿਆ ਮਿੱਤਰੋ ਛੰਨਾ ਗੁਲਾਬ ਸਿੰਘ ਵਾਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ, ਨੇੜੇ ਭਦੌੜ ਸ਼ਹਿਰ ਹੈ। ਬਾਹਠ ਤਿੰਨ ਪਚਾਨਵੇਂ ਸਤਵੰਜਾ ਛੇ ਬੱਤੀ ਇਹ ਹੈਗਾ ਬਾਈ ਦਾ ਸੰਪਰਕ ਨੰਬਰ।
ਹਾਂਜੀ।
ਚਾਰਾਂ ਬੱਚਿਆਂ ਜਿਹੜੀ ਤੁਹਾਨੂੰ ਬੱਚੀ ਪਸੰਦ ਆਊਗੀ, ਬੇਝਿਜਕ ਹੋ ਕੇ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਧੰਨਵਾਦ।
ਬੱਸੀਆਂ ਚਾਰ ਹੀ ਬੱਸੀਆਂ ਬਰੀਡ ਚ ਆ।
ਹੂੰ, ਚੰਗੀਆਂ ਬੱਚਿਆਂ ਕੁੱਲ ਮਿਲਾ ਕੇ।
ਹਾਂ ਹਾਂ।
ਬਾਕੀ ਦੇਖੋ ਜਿਹੜੇ ਪੁਰਾਣੇ ਖਰੀਦਣ ਦਾ ਉਹਦੀ ਸਮਝ ਆ, ਉਹਦਾ ਮਨ ਖੜਨਾ ਚਾਹੀਦਾ ਕਿਸੇ ਰੋਟ ਨਾ। ਧੰਨਵਾਦ ਜੀ।